ਤੁਸੀਂ Urbanisation ਕਰ ਰਹੇ ਹੋ, ਕੀ ਤੁਹਾਡੇ ਕੋਲ ਡਿਮਾਂਡ ਸਰਵੇ ਕੋਈ ਹੈਗਾ ਸੀ ਪੰਜਾਬ ਤੱਕ? ਕਿੱਥੇ ਸਰਵੇ ਕੀਤਾ ਕਿ ਸਾਨੂੰ Urbanisation ਦੀ ਕਿੰਨੀ ਜ਼ਰੂਰਤ ਹੈ ਪੰਜਾਬ 'ਚ, ਕਿੰਨੇ ਹਾਊਸਿੰਗ ਦੀ ਲੋੜ ਹੈ, ਕਿੰਨੀ ਇੰਡਸਟਰੀਅਲ ਪਾਰਕਸ ਦੀ ਲੋੜ ਹੈ? ਕਿਤੇ ਗਵਰਨਮੈਂਟ ਨੇ ਉਹ ਪਬਲਿਕ ਕੀਤਾ ਕਿ ਸਾਡੇ ਕੋਲ ਇਹ ਡਾਟਾ ਆਇਆ, ਅਸੀਂ ਇਸ ਹਿਸਾਬ ਨਾਲ ਡਿਮਾਂਡ ਸਾਡੇ ਕੋਲ ਆਈ ਹੈ, ਅਸੀਂ ਇਸ ਹਿਸਾਬ ਨਾਲ ਡਿਵੈਲਪਮੈਂਟ ਕਰਨੀ ਹੈ? ਕਿਤੇ ਡਾਕੂਮੈਂਟ ਪਬਲਿਕ ਨਹੀਂ ਕੀਤਾ ਜਾ ਰਿਹਾ ਕਿ Urbanisation ਦੀ। ਜੇ ਤੁਸੀਂ ਨੀਤੀ ਆਯੋਗ ਦੀ ਰਿਪੋਰਟ ਦੇਖੋ, ਲੇਟੈਸਟ ਨੀਤੀ ਆਯੋਗ ਦੀ ਰਿਪੋਰਟ ਦੇਖੋ, ਉਹਦੇ ਚ ਪੰਜਾਬ 42% ਅਰਬਨਾਈਜ਼ਡ ਹੈ as compare to national average ਜਿਹੜੀ 31.2% ਹੈ। ਅਸੀਂ ਤਾਂ ਆਲਰੇਡੀ ਓਵਰ ਅਰਬਨਾਈਜ਼ ਹਾਂ, ਤੇ Urbanisation ਲੈ ਕੇ ਕਿਹਦੇ ਵਾਸਤੇ ਆ ਰਹੇ ਹਾਂ? ਪਿੰਡ ਤਾਂ ਸਾਡੇ ਖਾਲੀ ਪਏ ਨੇ। ਅੱਜ ਤੁਸੀਂ ਦੇਖੋ, ਸਾਡਾ ਯੂਥ ਮਾਈਗ੍ਰੇਟ ਕਰ ਰਿਹਾ। ਯੂਥ ਮਾਈਗ੍ਰੇਟ ਕਰ ਗਿਆ, ਉਹਦੇ ਨਾਲ ਹੌਲੀ ਹੌਲੀ ਉਹਨਾਂ ਦੇ ਪੇਰੈਂਟਸ ਵੀ ਮਾਈਗ੍ਰੇਟ ਕਰ ਰਹੇ ਨੇ। ਪਿੰਡ ਤਾਂ ਸਾਡੇ ਖਾਲੀ ਪਏ ਨੇ ਤੇ ਅਸੀਂ Urbanisation ਕਰ ਕਿਹਦੇ ਲਈ ਰਹੇ ਹਾਂ? ਗਵਰਨਮੈਂਟ ਦੀ ਪਰਪਸ ਤਾਂ ਡਿਫਾਈਨ ਹੋਣਾ ਚਾਹੀਦਾ ਨਾ ਕਿ ਇਸ ਪਰਪਸ ਲਈ ਅਸੀਂ ਕਰ ਰਹੇ ਹਾਂ। ਜਿਹੜੇ ਅਸੀਂ ਪਹਿਲਾਂ ਅਰਬਨਾਈਜ਼ ਕੀਤਾ, ਤੁਸੀਂ ਦੇਖੋ ਐਰੋ ਸਿਟੀ ਡਿਵੈਲਪ ਹੋਈ, ਅੱਜ ਵੀ 30% ਤੋਂ ਵੱਧ ਤੋਂ 30 ਤੋਂ 35% ਤੋਂ ਵੱਧ ਆਕੂਪੈਂਸੀ ਨਹੀਂ ਹੈਗੀ ਉੱਥੇ ਅਜੇ ਵੀ। 2011-12 ਚ ਲੈਂਡ ਐਕਵਾਇਰ ਹੋਈ ਸੀ, ਅੱਜ ਹੋ ਗਿਆ 25, ਆਲਮੋਸਟ 12 ਤੋਂ 13 ਸਾਲ ਹੋ ਗਏ, ਅਜੇ ਤੱਕ ਉਹ ਲੈਂਡ 100% ਡਿਵੈਲਪ ਨਹੀਂ ਹੋਈ। ਤੇ ਤੁਸੀਂ ਇਹ ਸੋਚੋ ਕਿ 1 ਲੱਖ ਏਕੜ ਨੂੰ ਡਿਵੈਲਪ ਕਰਨ ਲਈ ਤੁਹਾਨੂੰ ਕਿੰਨਾ ਟਾਈਮ ਚਾਹੀਦਾ ਹੋਵੇਗਾ। ਤੁਸੀਂ 1 ਲੱਖ ਏਕੜ ਦੇ ਉੱਪਰ ਕਿਸਾਨ ਉਜਾੜ ਰਹੇ ਹੋ।
ਉਹ ਮੈਨੂੰ ਲੱਗਦਾ ਨਿਊ ਚੰਡੀਗੜ੍ਹ ਆ ਜਿਹੜਾ ਸਾਰਾ ਸੀਗਾ, 5-7 ਹਜ਼ਾਰ ਏਕੜ ਸੀਗਾ।
ਅਪਰੋਕਸੀਮੇਟਲੀ ਇੰਨਾ ਸੀ।
5-7 ਹਜ਼ਾਰ ਏਕੜ।
ਇਕੋ ਸਿਟੀ 2 ਪਾ ਕੇ, ਉਹਦੀ ਐਕਸਟੈਂਸ਼ਨ ਪਾ ਕੇ ਅਪਰੋਕਸੀਮੇਟਲੀ 7000 ਏਕੜ।